ਇੱਥੇ ਜਿਹੜੇ Amritsar ਦਿਹਾਤੀ ਜਾਂ ਜਿਸ ਤਰ੍ਹਾਂ ਪੀਰੇ- ਅ, ਪਿੱਛੇ ਪੂਰੇ Punjab ਸੂਬੇ ਦੇ ਵਿੱਚ ਇਲੈਕਸ਼ਨਸ ਹੋਏ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਚੌਦਾਂ ਤਰੀਕ ਨੂੰ, ਉਹਦੀ ਅੱਜ ਸਵੇਰ ਅੱਠ ਵਜੇ ਤੋਂ ਕਾਊਂਟਿੰਗ ਸਟਾਰਟ ਹੋਈ ਹੈ।
ਹਣੀ ਥੱਲੇ ਕਰ ਲੈ ਯਾਰ।
ਤਾਂ ਸਾਡੇ ਜਿਹੜੇ Amritsar ਦਿਹਾਤੀ ਦੇ ਛੇ ਬੇਸਿਕਲੀ ਕਾਊਂਟਿੰਗ ਸੈਂਟਰਸ ਹੈ, ਤਾਂ ਉਹਨਾਂ ਚੋਂ ਇੱਕ ਜਿੱਥੇ ਆਪਾਂ ਖੜੇ ਐ ਮਾਈ ਭਾਗੋ ਕਾਲਜ, ਤਾਂ ਇੱਥੇ ਸਵੇਰ ਦੀ ਕਾਊਂਟਿੰਗ ਚੱਲ ਰਹੀ ਹੈ।
ਬਾਈਟ ਚੱਲਦੀ ਪਈ ਹੈ, ਫੋਨ ਕਰੋ।
ਮੈਂ ਆ ਕੇ ਆਪਣੇ ਜਿਹੜੇ ਆਫਸਰਸ ਇੱਥੇ ਲੱਗੇ ਹੈ, ਇਹਨਾਂ ਕੋਲੋਂ ਫੀਡਬੈਕ ਲੈ ਲਿਆ ਸੀਗਾ। Everything is going on peacefully. ਤਾਂ ਇਹਦੇ ਵਿੱਚ ਅਸੀਂ ਅ, ਪਹਿਲਾਂ ਹੀ, ਕਿਉਂਕਿ ਮੈਟਰ ਥੋੜਾ ਜਿਹਾ ਸੈਂਸਿਟਿਵ ਹੁੰਦਾ ਹੈ, ਅਸੀਂ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਹੋਏ ਨੇ।
ਸਰੋਂ ਭਾਜੀ, ਆਹ ਵਾਲਾ ਮਾਈਕ ਫੜੋ, ਪ੍ਰਾਈਮ ਮਿਨਿਸਟਰ ਅੱਗੇ ਫੜ ਕੇ ਹੱਥ ਨਹੀਂ ਅੱਗੇ ਜਾਣਾ।
ਆ ਜਿਹੜੇ ਛੇ ਸਾਡੇ ਸੈਂਟਰਸ ਹੈਗੇ ਨੇ, ਕਾਊਂਟਿੰਗ ਸੈਂਟਰਸ, ਇਹਦੇ ਵਿੱਚ ਮਲਟੀ ਟੀਅਰ ਸਿਕਿਉਰਿਟੀ ਅਰੇਂਜਮੈਂਟਸ ਹੈਗੇ ਨੇ।
ਥੱਲੇ ਕਰ ਫਿਰ।
ਤਾਂ ਕਰੀਬਨ ਪੰਜ ਸੌ ਤੇ ਉੱਤੇ ਜਿਹੜੇ ਨਫਰੀ ਉਹਨਾਂ ਦੀ ਤੈਨਾਤੀ ਹੋਈ ਹੈ।
ਆ
ਤਾਂ ਇਹਦੇ ਵਿੱਚ ਅ, ਤਿੰਨ ਐਸਪੀ ਸਾਹਿਬਾਨ ਅਸੀਂ ਡਿਪਲੋਏ ਕੀਤੇ ਹੋਏ ਨੇ।
ਕਰਨ ਭਾਈ ਫੜ ਲਓ ਯਾਰ।
ਹਰ ਐਸਪੀ ਦੇ ਕੋਲ ਦੋ ਦੋ ਕਾਊਂਟਿੰਗ ਸੈਂਟਰਸ ਹੈ ਐਂਡ ਹਰ ਅ, ਜਿਹੜਾ ਕਾਊਂਟਿੰਗ ਸੈਂਟਰ ਹੈ, ਉੱਥੇ ਡੀ ਦੋ ਦੋ ਡੀਐਸਪੀਸ ਤਾਇਨਾਤ ਕੀਤੇ ਗਏ ਹੋਏ ਨੇ। ਤਾਂ ਬਾਕੀ ਗਰਾਊਂਡ ਤੇ ਫੋਰਸ ਵੀ ਕਾਫੀ ਹੈ, ਤਾਂ ਲੋਕੀ ਇਹਦੇ 'ਚ ਸਾ- ਸਾਡੇ ਨਾਲ ਕੋਆਪਰੇਟ ਕਰ ਰਹੇ ਨੇ। Everything is peaceful.
ਠੀਕ, Thank you.
Thank you.